ਮਾਂ ਜਯੰਤੀ ਦੇਵੀ ਦਾ।
ਸੀਸ ਕੇ ਦਾਨੀ ਕੀ ਜੈ, ਹਾਰੇ ਕੇ ਸਹਾਰੇ ਕੀ ਜੈ।
ਬੋਲੋ ਖਾਟੂ ਨਰੇਸ਼ ਕੀ ਜੈ। ਸੀਸ ਕੇ ਦਾਨੀ ਕੀ।
ਗੱਲ ਹੈ ਜੀ, ਦੇਖੋ ਗਰਮੀ ਬਹੁਤ ਅੱਜ ਪੈ ਰਹੀ ਹੈ। ਆਪਾਂ ਸਾਰੇ ਜਣੇ ਇੱਕ ਸੰਕਲਪ ਲੈਂਦੇ ਹਾਂ ਵੀ ਆਪਾਂ ਆਪਣੇ ਘਰਾਂ ਦੇ ਬਾਹਰ ਕੋਠਿਆਂ ਦੇ ਉੱਪਰ ਇੱਕ ਇੱਕ ਪੰਛੀਆਂ ਵਾਸਤੇ, ਬਾਹਰ ਕੁੱਤਿਆਂ ਵਾਸਤੇ, ਜਾਨਵਰਾਂ ਵਾਸਤੇ ਇੱਕ ਇੱਕ ਭਾਂਡਾ ਜ਼ਰੂਰ ਲਾਓ।
ਯੋਗ ਨਾਲ ਹੁੰਦਾ ਜੀ ਆਏ ਸਾਲ। ਪਹਿਲਾਂ ਜੀ ਸੁਖਮਨੀ ਸਾਹਿਬ ਦਾ ਪਾਠ ਹੋਇਆ, ਫਿਰ ਬਾਬਾ ਜੀ ਦਾ ਹਵਨ ਹੋਇਆ ਜੀ।
ਇਹ ਜੀ ਲੰਗਰ ਸਮੁੱਚੇ ਪਿੰਡ ਕੀ ਤਰਫ ਤੇ, ਪੂਰੇ ਮੁੱਲਾਂਪੁਰ ਵਾਲੇ, ਪੂਰੀ ਬਾਜ਼ਾਰ ਕੀ ਕਮੇਟੀ ਕੀ ਤਰਫ ਤੇ ਸਾਰੇ ਲੋਕਾਂ ਵਾਸਤੇ ਲਵਾਇਆ ਵਾ ਜੀ, ਖੁਸ਼ੀ ਖੁਸ਼ੀ ਕੇ ਮਾਹੌਲ ਵਾਸਤੇ ਜੀ। ਤੇ ਇਸ 'ਚ ਜੀ ਮਿੱਠਾ ਪਾਣੀ, ਛੋਲੇ, ਪੂਰੀਆਂ ਔਰ ਬ੍ਰੈਡ ਦਾ ਲੰਗਰ ਹੈ ਜੀ, ਤਾਂ ਕਿ ਸਾਰੇ ਲੋਕ ਖਾ ਸਕਣ ਜੀ ਆਰਾਮ ਤੋਂ। ਪ੍ਰਸ਼ਾਦ ਹੈ ਜੀ ਮਾਤਾ ਦਾ।
ਤੁਹਾਡਾ ਜਿਹੜੀ ਇਹ ਕਮੇਟੀ ਹੈ ਕਿ ਤੁਸੀਂ ਕੋਈ ਕਲੱਬ ਬਣਾਇਆ ਭਾਈ ਜਿਹੜਾ ਇਹ ਹਰ ਸਾਲ ਪ੍ਰੋਗਰਾਮ ਕਰਦਾ ਹੈ?
ਸ਼ਾਮ ਕੇ ਦੀਵਾਨੇ ਕਲੱਬ ਹੈ ਜੀ ਆਪਣਾ। ਤੇ ਸਾਡਾ ਹਰ ਮਹੀਨੇ ਸਤਸੰਗ ਵੀ ਹੁੰਦਾ ਜੀ ਵੱਡਾ। ਤੇ ਅਸੀਂ ਕਦੀ ਕਦੀ ਜਿਸ ਤਰ੍ਹਾਂ ਕਿਰਪਾ ਹੁੰਦੀ ਰਹਿੰਦੀ ਹੈ, ਉਸ ਤਰ੍ਹਾਂ ਅਸੀਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ। ਤੇ ਇਹ ਵੀ ਸਾਡਾ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਿਆ। ਕੁਝ ਦੇਰ ਪਹਿਲਾਂ ਅਸੀਂ 15-20 ਦਿਨ ਪਹਿਲਾਂ ਅਸੀਂ ਖਾਟੂ ਸ਼ਾਮ ਗਏ ਸੀ, ਉੱਥੇ ਵੀ ਇਹੀ ਪ੍ਰੋਗਰਾਮ ਸੀਗਾ ਸਾਡਾ। ਤੇ ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਵੀ ਖੁਸ਼ੀ 'ਚ ਪ੍ਰੋਗਰਾਮ ਲਾਇਆ। ਤਾਂ ਸਾਰਿਆਂ ਦੀ ਕਿਰਪਾ ਹੈ ਜੀ ਸਾਡੇ ਦੇ ਉੱਪਰ, ਤਾਂ ਹੀ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ।
ਜਿਹੜਾ ਵੀ ਕੋਈ ਤੁਸੀਂ ਪ੍ਰੋਗਰਾਮ ਕਰਦੇ, ਕੋਈ ਪਿੰਡ ਦੇ ਵਿੱਚ ਕਲੈਕਸ਼ਨ ਵੀ ਕਰਦੇ ਆ?
ਨਹੀਂ, ਕੋਈ ਕਲੈਕਸ਼ਨ ਨਹੀਂ ਕਰਦੇ ਜੀ, ਲੋਕ ਆਪਣੇ ਆਪ ਆ ਕੇ ਦੇ ਦਿੰਦੇ ਜੀ। ਜਿਸਕੇ ਉੱਪਰ ਕਿਰਪਾ ਹੁੰਦੀ ਭਗਵਾਨ ਕੀ, ਉਹ ਆਪੇ ਦੇ ਦਿੰਦਾ ਜੀ। ਸਾਨੂੰ ਮੰਗਣੇ ਦੀ ਲੋੜ ਹੀ ਨਹੀਂ ਪੈਂਦੀ, ਕਦੀ ਵੀ ਨਹੀਂ ਮੰਗਿਆ ਜੀ, ਨਾ ਅੱਗੇ ਮੰਗਣਾ ਜੀ। ਇਹ
ਹੋਰ ਕਿਹੜੇ ਕਿਹੜੇ ਪ੍ਰੋਗਰਾਮ ਹੈ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ?
ਸਾਡਾ ਹਰ ਮਹੀਨੇ ਸਤਸੰਗ ਹੁੰਦਾ ਜੀ, ਹਰ ਮਹੀਨੇ ਕੀ ਦੂਸਰੀ ਇਕਾਦਸ਼ੀ ਨੂੰ ਸਤਸੰਗ ਹੁੰਦਾ ਜੀ, ਰੈਗੂਲਰ ਚੱਲਦਾ ਆ ਰਿਹਾ। ਆਹ ਸਾਲ ਹੋ ਗਏ ਜੀ, ਇਸ ਸਾਲ ਮਤਲਬ ਸਾਡੇ 11 ਕੀਰਤਨ ਹੋ ਗਏ, 12ਵਾਂ ਕੀਰਤਨ ਸਾਡਾ ਇਸ ਮਹੀਨੇ ਕੀ 17 ਤਰੀਕ ਨੂੰ ਹੈਗਾ ਜੀ, ਇੱਥੇ ਨਗਰ ਖੇੜੇ ਚੌਂਕ ਤੇ ਵੱਡਾ ਕੀਰਤਨ ਤੇ ਚੱਲਦਾ ਰਹਿੰਦਾ ਜੀ। ਇਸ ਤਰ੍ਹਾਂ ਹੀ ਕਿਰਪਾ ਹੈ ਸਾਡੇ ਤੇ ਪੂਰੀ ਫੁੱਲ, ਤਾਂ ਹੀ ਅਸੀਂ ਕਰ ਰਹੇ ਹਾਂ।
ਇਹ ਤਾਂ ਬਹੁਤ ਚੰਗੀ ਗੱਲ ਹੈ ਜੀ। ਸਾਰੇ ਕੇ ਸਾਰੇ ਨੌਜਵਾਨ ਅਗਰ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ, ਆਪਣੇ ਨਸ਼ਿਆਂ ਨੂੰ ਛੱਡ ਕੇ ਅਗਰ ਸੰਸਥਾ ਕੇ ਗੈਲ ਜੁੜਦੇ ਹੈ ਜਾਂ ਇਕਜੁੱਟ ਹੋ ਕੇ ਕੋਈ ਕੰਮ ਕਰਦੇ ਹੈ ਪਿੰਡ ਕੇ ਵਿੱਚ, ਕੋਈ ਲੰਗਰ ਕਰਦੇ ਹੈ, ਕੋਈ ਕੀਰਤਨ ਕਰਦੇ ਹੈ, ਇਸ ਤੋਂ ਚੰਗੀ ਚੀਜ਼ ਤਾਂ ਹੋ ਹੀ ਨਹੀਂ ਸਕਦੀ ਜੀ ਕਿਤੇ ਵੀ। ਇਹ ਤਾਂ ਬਹੁਤ ਚੰਗਾ ਉਪਰਾਲਾ ਹੈ। ਜਿਹੜੇ ਵੀ ਨੌਜਵਾਨ ਅੱਗੇ ਆ ਰਹੇ ਹੈ, ਹਰ ਆਪਣੇ ਮਨ ਤੇ ਆ ਰਹੇ ਹੈ, ਆਪਣੇ ਮਨ ਤੇ ਸ਼ਰਧਾ ਨਾਲ ਕੰਮ ਕਰ ਰਹੇ ਹੈ, ਉਹ ਮਤਲਬ ਕਿ ਆਪਣਾ ਟਾਈਮ ਸਪੇਅਰ ਕਰ ਰਹੇ ਹੈ, ਆਪਣੇ ਨਸ਼ੇ ਨੂੰ ਛੱਡ ਕੇ ਹੀ ਆ ਰਹੇ ਹੈ। ਜਿਹੜਾ ਨਸ਼ੇ ਵਾਲਾ ਬੰਦਾ ਹੋਏਗਾ, ਉਹਨੂੰ ਤਾਂ ਆਪਣੇ ਨਸ਼ੇ ਤੋਂ ਫੁਰਸਤ ਨਹੀਂ ਹੋਏਗੀ।
ਤਾਂ ਬਹੁਤ ਚੰਗੀ ਗੱਲ ਹੈ ਜੀ ਇਹ। ਤੁਸੀਂ ਦੇਖ ਹੀ ਰਹੇ ਕਵਰੇਜ ਤੁਸੀਂ ਪੂਰਾ ਕਰਿਆ ਹੋਇਆ ਜੀ, ਠੀਕ ਹੈ ਨਾ? ਸਾਰੇ ਕੇ ਸਾਰੇ ਨੌਜਵਾਨ ਲੱਗੇ ਹੋਏ ਆ ਸਾਰੇ ਕੰਮਾਂ ਦੇ ਵਿੱਚ। ਆਹ ਪ੍ਰਭੂ ਕੀ ਕਿਰਪਾ ਹੈ, ਮੇਰੀ ਮਾਤਾ ਜਯੰਤੀ ਦੇਵੀ ਮਾਤਾ ਕੀ ਕਿਰਪਾ ਹੈ, ਹਰੀਪੁਰ ਵਾਲੇ ਬਾਬੇ ਕੀ ਕਿਰਪਾ ਹੈ। ਇੰਨਾ ਲੋਕ ਮੰਨ ਰਹੇ ਹੈ, ਖਾਟੂ ਸ਼ਾਮ ਜੀ ਕੀ, ਬਾਲਾ ਜੀ ਮਹਾਰਾਜ ਕੀ ਕਿਰਪਾ ਹੈ ਵੀ ਆਹ ਬਹੁਤ ਸੋਹਣੇ ਉਪਰਾਲੇ ਹੈ ਜਿਹੜੇ ਅੱਗੇ ਹੋ ਕੇ ਆ ਰਹੇ ਹੈ ਇਸ ਪਿੰਡ ਕੇ ਵਿੱਚ, ਜਿਸਕੇ ਕਰਕੇ ਨੌਜਵਾਨਾਂ ਨੂੰ ਤੁਸੀਂ ਆਪ ਹੀ ਦੇਖ ਲਓ, ਤੁਸੀਂ ਕਿਹੜਾ ਕਿਹੜਾ ਬੰਦਾ ਲੱਗਿਆ ਵਾ ਜੀ। ਅਸੀਂ ਤਾਂ ਦੇਖੋ ਜ਼ਿਆਦਾ ਬਜ਼ੁਰਗ ਬੰਦੇ ਕੰਮ ਕਰ ਹੀ ਨਹੀਂ ਸਕਦੇ ਜੀ। ਉਹਦਾ ਸਿਰਫ ਐ ਅੱਗੇ ਹੋ ਕੇ ਕਹਿ ਸਕਦੇ ਹਾਂ ਵੀ ਬੱਚਿਓ, ਆਪਾਂ ਆਹ ਕੰਮ ਕਰਨਾ ਹੈ। ਅੱਜ ਕੀ ਡੇਟ ਕੇ ਵਿੱਚ ਜਿੱਥੇ ਆਪਣੇ ਬੱਚੇ ਨਹੀਂ ਸੁਣਦੇ, ਉੱਥੇ ਇਹ ਬੱਚੇ ਸੁਣ ਜਾਂਦੇ ਆ, ਤਾਂ ਬਹੁਤ ਬੜੀ ਗੱਲ ਹੈ ਇਹ। ਕੁਝ ਪਿਆਰ ਇਹਨਾਂ ਨੂੰ ਬੜਿਆਂ ਤੋਂ ਮਿਲ ਰਿਹਾ ਹੈ, ਤਾਂ ਹੀ ਚੱਲ ਰਿਹਾ ਹੈ ਸਾਰਾ ਸਿਸਟਮ।
ਇਹ ਬਾਬਾ ਕਾਲੂ ਜੀ ਦਾ ਪ੍ਰਾਚੀਨ ਮੰਦਿਰ ਹੈ ਜੀ। ਆਪਣਾ ਸੰਯੋਗ ਨਾਲ ਪਿੰਡ ਨਾਲ ਮੁੱਲਾਂਪੁਰ ਸੰਯੋਗ ਨਾਲ ਹੁੰਦਾ ਜੀ ਆਏ ਸਾਲ। ਪਹਿਲਾਂ ਜੀ ਸੁਖਮਨੀ ਸਾਹਿਬ ਦਾ ਪਾਠ ਹੋਇਆ, ਫਿਰ ਬਾਬਾ ਜੀ ਹਵਨ ਹੋਇਆ ਜੀ। ਹੁਣ ਟੁੱਟ ਲੰਗਰ ਵਰਤੂਗਾ ਜੀ। ਹੈ ਜੀ, ਆਏ ਸਾਲ ਚੱਲਦਾ ਜੀ ਪ੍ਰੋਗਰਾਮ ਬਾਬਾ ਜੀ ਦਾ। ਇਹ ਸੰਗਤ ਬਥੇਰੀ ਜੁੜਦੀ ਜੀ, ਮਤਲਬ ਪੂਰੀ ਮੁੱਲਾਂਪੁਰ ਆਉਂਦਾ ਜੀ, ਸਤਿਕਾਰ ਕਰਦੇ ਜੀ ਬਹੁਤ ਬਾਬਾ ਜੀ ਦਾ।
ਕਿੰਨੀ ਕੁ ਸੰਗਤ ਆ ਜਿਹੜੀ ਇੱਥੇ ਪਹੁੰਚਦੀ ਹੈ? ਕਿਹੜੇ ਬਾਬਾ ਜੀ ਦਾ?
ਇਹ ਬਾਬਾ ਕਾਲੂ ਜੀ ਸਥਾਨ ਹੈ ਜੀ, ਪ੍ਰਾਚੀਨ ਮੰਦਿਰ। ਹਾਂ।
ਤੇ ਜਿਹੜਾ
ਬਾਬਾ ਕਾਲੂ ਦਾ ਮਤਲਬ ਭੰਡਾਰਾ ਹੁੰਦਾ ਰਹਿੰਦਾ ਤੇ ਭੰਡਾਰੇ ਤੋਂ ਬਾਅਦ ਮੀਂਹ ਦਾ ਮਤਲਬ ਰੱਬ ਮਿਹਰ ਕਰਦਾ ਰਹਿੰਦਾ।
ਇਹ ਮੰਦਿਰ ਕਿੰਨਾ ਕੁ ਪੁਰਾਣਾ ਹੈ?
ਇਹ ਸਾਡੇ ਹੱਲਾਂ ਤੋਂ ਬਾਅਦ ਵੀ ਪਹਿਲਾਂ ਬਜ਼ੁਰਗਾਂ ਨੂੰ ਪਤਾ, ਸਾਨੂੰ ਤਾਂ ਹੱਲਾਂ ਤੋਂ ਬਾਅਦ ਤੋਂ ਅਸੀਂ ਦੇਖਦੇ ਆ ਰਹੇ ਹਾਂ।
ਇਹ ਕਿੰਨੇ ਕੁ ਸਾਲਾਂ ਤੋਂ ਏਦਾਂ ਹੀ ਲੰਗਰ ਚੱਲਦਾ ਆ ਰਿਹਾ ਇੱਥੇ?
ਇਹ ਹੱਲਾਂ ਤੋਂ ਬਾਅਦ ਤੋਂ ਇੱਦਾਂ ਹੀ ਚੱਲ ਰਿਹਾ ਪ੍ਰਾਚੀਨ ਮੰਦਿਰ।
ਤੇ ਇੱਥੇ ਕੋਈ ਕਮੇਟੀ ਹੈ ਕਿ ਪਿੰਡ ਦਾ ਸਹਿਯੋਗ ਦੇ ਨਾਲ ਸਾਰੇ
ਇਹ ਪਿੰਡ ਦੇ ਸਹਿਯੋਗ ਨਾਲ ਚੱਲਦਾ ਹੈ।
ਬੱਚੇ ਸਾਰੇ ਲੰਗਰ ਪਿੰਡ
ਕਮੇਟੀ ਦਾ ਨਹੀਂ, ਕਮੇਟੀ ਲੋਕ ਆਪੇ ਰੱਬ ਇਹ ਬਾਬਾ ਕਾਲੂ ਆਪੇ ਕਰਾ ਲੈਂਦਾ ਉਹਨਾਂ ਬੰਦਿਆਂ ਤੋਂ।
ਬਾਬਾ ਸਾਡੇ ਨਗਰ ਖੇੜੇ ਦੀ ਕਿਰਪਾ ਨਾਲ ਜੀ, ਸ਼ਾਮ ਪ੍ਰੇਮੀਆਂ ਵੱਲੋਂ ਛੋਟਾ ਜਿਹਾ ਬਸ ਉਪਰਾਲਾ ਹੈ ਜੀ, ਉਹ ਵੀ ਛਬੀਲ ਦਾ, ਮਿੱਠੇ ਪਾਣੀ ਦਾ, ਛੋਲੇ ਤੇ ਪਾਣੀ ਦਾ। ਇਹ ਵੀ ਬਾਬਾ ਸਾਡੀ ਖਾਟੂ ਸ਼ਾਮ ਜੀ ਦੀ ਕਿਰਪਾ ਹੈ, ਏਦਾਂ ਹੀ ਰਹੀ, ਏਦਾਂ ਹੀ ਕਿਰਪਾ ਬਣੀ ਰਹੇ। ਹਰ ਸਾਲ ਏਦਾਂ ਹੀ ਬਾਬੇ ਦੀ ਕਿਰਪਾ ਨਾਲ ਹਰ ਸਾਲ ਕਿੰਨੇ ਮਤਲਬ ਛਬੀਲ ਦਾ ਪੱਕਾ ਪ੍ਰੋਗਰਾਮ ਲੱਗਿਆ ਕਰੂੰਗਾ ਜੀ।
ਤੁਹਾਡੀ ਕੋਈ ਕਮੇਟੀ ਹੈ, ਕਲੱਬ ਹੈ ਕੋਈ?
ਨਹੀਂ ਜੀ ਨਹੀਂ, ਸਾਡੀ ਨਾ ਤਾਂ ਕਮੇਟੀ ਹੈ ਜੀ, ਨਾ ਤਾਂ ਸਾਡਾ ਕਲੱਬ ਹੈ, ਇਹਦਾ ਬਸ ਸ਼ਾਮ ਪ੍ਰੇਮੀ ਹੈ ਸਾਰੇ। ਬਾਬੇ ਦੀ ਫੌਜ ਹੈ ਜੀ, ਬਾਬੇ ਦੀ ਫੌਜ ਕਰੇਗੀ ਮੌਜ।
ਸਾਰੇ ਇਕੱਠੇ ਹੈ?
ਹਾਂਜੀ, ਹਾਂਜੀ।
ਸਾਰੇ ਨਗਰ 'ਚ ਸ਼ਾਮ ਪ੍ਰੇਮੀ ਸਾਰੇ ਇਕੱਠੇ ਹੀ ਆ ਜੀ, ਕੋਈ ਅਲੱਗ ਨਹੀਂ ਹੈਗਾ। ਜਿੰਨੇ ਵੀ ਸ਼ਾਮ ਪ੍ਰੇਮੀ ਆ, ਸਾਰੇ ਇਕਜੁੱਟ ਹੋ ਕੇ ਸਾਰੇ ਪ੍ਰੋਗਰਾਮ ਇਹ ਕਰਦੇ ਆ, ਮਿਲ ਜੁਲ ਕੇ ਕਰਦੇ ਆ ਜੀ। ਸਾਰੇ ਨਗਰ ਦਾ ਸਹਿਯੋਗ ਹੈ ਇਸ 'ਚ। ਸਾਰੇ ਨਗਰ ਪਰ ਬਾਬਾ ਸ਼ਾਮ ਜੀ ਦੀ ਕਿਰਪਾ ਬਣੀ ਵੀ ਹੈ, ਹਰ ਇਦਾਂ ਹੀ ਬਣੀ ਰਹੇ।
ਤੁਹਾਡੇ ਵੱਲੋਂ ਕੋਈ ਹੋਰ ਪ੍ਰੋਗਰਾਮ ਵੀ ਕੀਤੇ ਜਾਂਦੇ ਆ?
ਦੇਖੋ ਜੀ, ਬਾਬਾ ਜੀ ਦੀ ਕਿਰਪਾ ਨਾਲ ਬਾਬਾ ਸ਼ਾਮ ਜੀ ਦੇ ਦਰ ਤੇ ਜਾ ਕੇ ਛਬੀਲ ਲਾ ਕੇ ਆਉਂਦੇ ਆ ਅਸੀਂ ਹਰ ਸਾਲ। ਬਾਬਾ ਜੀ ਬੁਲਾਉਂਦੇ ਆ, ਪੂਰਾ ਨਗਰ ਇਕੱਠਾ ਹੋ ਕੇ ਜਾਂਦਾ। ਹੁਣ ਵੀ ਜਾ ਕੇ ਆਏ ਆ ਅਸੀਂ ਪਿੱਛੇ ਜਿਹੇ ਉੱਥੇ, ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਕਲਿੱਪ। ਬਾਬਾ ਜੀ ਦੀ ਇੰਨੀ ਕਿਰਪਾ ਰਹੀ ਉੱਥੇ, ਬਹੁਤ ਕਿਰਪਾ ਬਰਸੀ ਜੀ। ਜੋ ਜੋ ਮਨੋਕਾਮਨਾ ਲੈ ਕੇ ਜੋ ਸੰਗਤ ਉੱਥੇ ਜਾਂਦੀ ਹੈ, ਉਹਨਾਂ ਦੀ ਹਰੇਕ ਮਨੋਕਾਮਨਾ ਉੱਥੇ ਪੂਰੀ ਹੁੰਦੀ ਹੈ।
ਜੈਕਾਰਾ ਮਾਂ ਜਯੰਤੀ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਹਰੀਪੁਰ ਵਾਲੇ ਬਾਬਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਨਗਰ ਖੇੜੇ ਪਾਤਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੀਨ ਬਾਣਧਾਰੀ ਕੀ ਖਾਟੂ ਨਰੇਸ਼ ਕੀ ਜੈ ਹੋ!
ਜੈ।
ਬਾਬਾ ਸ਼ਾਮ ਕੀ ਜੈ ਹੋ! ਮੋਰਨੀ ਕੇ ਲਾਲ ਕੀ ਜੈ ਹੋ! ਜੈਕਾਰਾ ਮਾਂ ਜਯੰਤੀ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ਼੍ਰੀ ਬਾਲਾ
ਉੱਚੀ ਸੁੱਚੀ ਬਾਣੀ ਬਾਬੇ।